ਮੈਂ ਹੋ ਗਿਆ ਲੇਟ ਤੇ ਮੇਰੇ ਨਾਲ ਦੇ ਭੱਜ ਗਏ ਨੇ ਬਾਹਰ। ਯਾਰ ਡੀਕ ਤਾਂ ਲਿਆ ਕਰੋ।
ਤੂੰ ਲੇਟ ਹੀ ਰਿਹਾ ਕਰ ਚੌਵੀ ਘੰਟੇ।
ਡੀਕ ਤਾਂ ਲਿਆ ਕਰੋ।
ਡੀਕ ਹੀ ਲੈ, ਤੂੰ ਵਲੌਗ ਹੀ ਬਣਾਈ ਉੱਤੇ। ਤੈਨੂੰ ਡੀਕ ਡੀਕਣਾ ਕਿ ਘੰਟਾ ਹੋ ਗਿਆ ਤੈਨੂੰ।
ਜਾ ਯਾਰ।
ਇੱਧਰ ਨੂੰ, ਇੱਧਰ ਹੀ ਆ ਨਾ।
ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਤੇ ਬਾਕੀ ਆਪਣੇ ਆ ਜਾ ਰਹੇ ਆ ਨਾਲ ਦੇ ਮੁੰਡੇ।
ਐ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਬ੍ਰੋ?
ਵਧੀਆ ਵਧੀਆ।
ਤੇ ਕਿੱਥੋਂ ਤੋਂ ਬ੍ਰੋ?
ਇੱਥੋਂ ਦੀ ਲੋਕਲ।
ਲੋਕਲ ਹੀ ਹੋ, ਗੁਰਦੁਆਰਾ ਸਾਹਿਬ ਤੋਂ ਆਏ ਸੀ?
ਹਾਂਜੀ, ਰਾਮਸਰ ਜਾਣ।
ਅੱਛਾ, ਰਾਮਸਰ ਜਾ ਰਹੇ ਹੋ, ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਹਰ ਮੇਰਾ ਨਾਮ ਹਰਗੁਣ ਸਿੰਘ, ਇਹਦਾ ਨਾਮ ਮਨਰੂਪ ਸਿੰਘ।
ਮਨਰੂਪ ਸਿੰਘ।
ਹਾਂਜੀ।
ਤੇਰਾ ਨਾਮ ਹਰਗੁਣ ਤੇ ਇਹਦਾ ਨਾਮ ਮਨਰੂਪ ਸਿੰਘ।
ਹਾਂਜੀ।
ਠੀਕ ਆ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਫਿਫਥ ਵਿੱਚ।
ਮੈਂ ਸਿਕਸਥ।
ਮੈਂ ਸਿਕਸਥ ਵਿੱਚ।
ਸਿਕਸਥ ਵਿੱਚ, ਠੀਕ ਆ। ਹੁਣ ਛੁੱਟੀਆਂ?
ਹਾਂਜੀ।
ਇੰਜੋਏ ਕਰ ਰਹੇ ਹੋ?
ਯੈਸ।
ਚਿਲ ਫਨ?
ਹਾਂਜੀ।
ਚਿਲ ਫਨ ਕਰ ਰਹੇ ਹੋ ਪੂਰਾ?
ਪੂਰਾ ਚਿੱਲ।
ਚਿਲ।
ਚਲੋ ਠੀਕ ਆ। ਆਪਾਂ ਕਰਾਤੇ ਆਈ ਜਮਾ ਜੋੜੇ ਤੇ ਟੋਕਨ ਆਪਣਾ ਆ ਰਿਹਾ ਵਾ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ। ਹੁਣ ਸਾਡੇ ਬੰਦੇ ਪਤਾ ਨਹੀਂ ਕਿੱਧਰ ਚੱਲ ਗਏ ਆ, ਉਹਨਾਂ ਨੂੰ ਲੱਭ ਰਹੇ ਆ। ਲੱਭ ਗਏ ਜੀ ਬੰਦੇ, ਲੱਭ ਗਏ ਜੀ ਸਾਡੇ। ਹੁਣ ਅਸੀਂ ਲੱਗ ਰਹੇ ਹਾਂ ਲਾਈਨ ਦੇ ਵਿੱਚ, ਇਕੱਠ ਬਹੁਤ ਜ਼ਿਆਦਾ ਹੈ ਜੀ।
ਹੱਥ ਵੀ ਧੋ ਲਓ। ਹਾਂ, ਠੰਡਾ ਹੀ ਬਹੁਤ ਹੈਗਾ। ਇਹ ਕਰਕੇ ਹੱਥ ਮੱਤੇ।
ਇਹ ਆਈ ਗੁਰਦੁਆਰਾ ਰਾਮਸਰ ਸਾਹਿਬ।
ਦੇਵ ਗੁਰੂ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਬਲਿਹਾਰੀ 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 ਗੁਰ ਆਪਣੇ।
ਇਹ ਆ ਗਈ ਹੈ ਜੀ ਛਬੀਲ ਪਾਣੀ ਵਾਲੀ, ਮਿੱਠੇ ਪਾਣੀ ਵਾਲੀ।
ਨੰਬਰ ਤੇ ਪਾ ਦੇਣੇ।
ਕੀ ਬਣਾ ਯਾਰ, ਬਣਨਾ ਚਾਹੀਦਾ।
ਦੁਬਾਰਾ ਜਾਂਦੇ ਨੇ ਗਲਾਸ।
ਇਹ ਆ ਜੀ ਮਿੱਠਾ ਪਾਣੀ,
Mango flavour,
mango flavour. ਚਲੇ ਦੇਣਾ, ਤੂੰ ਕਾਹਤੋਂ ਪੈਸੇ ਦੇ- ਤੂੰ ਕਿਹੜਾ ਪੈਸੇ ਦੇਣੇ ਆ ਹੈਂ?
ਇੱਕ ਬਸ ਹੋਏ ਹੋਏ ਤਾਂ।
ਨਹੀਂ, ਤੂੰ ਕਿਹੜਾ ਵੀ ਪੈਸੇ ਦੇਣੇ ਆ? ਜਾਲਾ ਯਾਰ, ਮਹਾਰਾਜ ਨੇ ਆਪਣਾ ਲੰਗਰ ਲਾਇਆ ਹੋਇਆ ਵਾ।
ਮੇਰੀ ਸੁਣ ਗੱਲ, ਝੂਠ ਨਾ ਝੂਠ ਨਾ ਮਾਰਿਆ ਕਰੋ। ਮੈਂ ਤਾਂ ਆਨਾ ਗੱਲ ਪਤਾ ਕੀ ਆ, ਪੈਸੇ ਦੀ ਨਹੀਂ ਹੁੰਦੀ ਗੀ ਗੱਲ, ਐ ਹੁੰਦੀ ਆ ਜੇ ਲੰਗਰ ਮਹਾਰਾਜ ਦਾ ਨਾ ਤੇ ਢਿੱਡ ਆਪਦਾ ਵਾ, ਮਾੜਾ ਮਾੜਾ ਸੋਚ ਕੇ ਚੱਲਣਾ ਚਾਹੀਦਾ ਆਪਾਂ ਨੂੰ, ਜਦੋਂ ਮਰਜ਼ੀ ਦੂਜਾ ਗਲਾਸ ਆ।
ਝੂਠ ਦੀ ਗੱਲ ਨਹੀਂ ਹੈਗੀ ਯਾਰ, ਦੇਖੋ ਲੰਗਰ ਲੱਗਾ ਹੋਇਆ ਹੈ। ਤੇ ਤੇਰਾ ਕਹਿਣਾ ਮੈਂ ਗਲਾਸ ਇਹ ਵੀ ਦੱਸ ਦੇ ਬ్రో। ਤੇ ਦੋ ਗਲਾਸ ਬਹੁਤ ਹੁੰਦੇ ਆ।
ਬੰਦ ਕਰ ਲੈ ਇੱਧਰ ਸੱਤਵਾਂ ਵੇਖੋ, ਆਹ ਤਾਂ ਬੰਦ ਕਰ ਲਾ।
ਆਪੋ ਆਪਣੀ ਕਪੈਸਿਟੀ ਹੁੰਦੀ ਬ్రో।
ਚੱਲ ਆ ਚੱਲੀਏ।
ਆ ਵੀ ਲੈ ਜੀ ਯਾਰ।
ਕਪੈਸਿਟੀ ਵੀ ਕੀ ਕਰੂ ਜੇ ਬਾਅਦ ਚ ਢਿੱਡ ਫੜ ਕੇ ਬਹਿਣਾ।
ਉਹ ਨਹੀਂ ਬ్రో, ਇਦਾਂ ਦੀ ਗੱਲ ਨਹੀਂ। ਇਹ ਗੁਰਦੁਆਰਾ ਸੀਗਾ ਜੀ ਜਿੱਥੇ ਆਪਾਂ ਹੁਣ ਦਰਸ਼ਨ ਮੇਲੇ ਕਰਕੇ ਆਏ ਆ। ਇਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੀਗਾ। ਇੱਥੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ। ਇਸ ਤੋਂ ਬਾਅਦ ਆਪਾਂ ਗਏ ਸੀਗੇ ਗੁਰਦੁਆਰਾ ਰਾਮਸਰ ਸਾਹਿਬ। ਜਾ ਰਹੇ ਹਾਂ ਅਗਲੇ ਗੁਰਦੁਆਰਾ ਸਾਹਿਬ, ਉਹ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ। ਇਹ ਆਪਣੇ ਬਾਈ ਜਾ ਰਹੇ ਆ ਸਾਰੇ। ਇਹ ਸੀਗਾ ਗੁਰਦੁਆਰਾ ਰਾਮਸਰ ਸਾਹਿਬ ਜੀ।
ਹੁਣ ਆਪਾਂ ਚੱਲਾਂਗੇ ਸੰਤੋਖ ਸਰ,
ਗੁਰਦੁਆਰਾ ਸੰਤੋਖਸਰ ਸਾਹਿਬ ਦੇ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ।
ਵਿਵੇਕ ਸਾਹਿਬ। ਫਰਕ ਤਾਂ ਹੈਗਾ ਹਨਾ ਇਹ।
ਇਹ ਆ ਗਿਆ ਜੀ ਬਾਬਾ ਗੁਰਦੁਆਰਾ ਵਿਵੇਕ ਸਾਹਿਬ ਪਾਤਸ਼ਾਹੀ ਛੇਵੀਂ।
ਵਿਵੇਕ ਸਰ।
ਇੱਥੇ ਅਸੀਂ ਜੋੜੇ ਆਪਣੇ ਆਪ ਹੀ ਰੱਖ ਦੇਣੇ ਆ ਜੀ।
ਆਹ ਚਲਾਓ।
ਪੱਚੀ ਲਾ ਲੈਂਦੇ, ਪੱਚੀ। ਲਓ ਜੀ, ਆਪਾਂ ਪੱਚੀ ਨੰਬਰ ਤੇ ਰੱਖਣ ਲੱਗੇ ਆ। ਕੀ ਆ ਆਪਣੀ
ਮੈਂ
ਕਿੰਨਾ ਨੰਬਰ ਆ? ਪੈਂਤੀ।
ਚੌਂਤੀ ਚੁਰਾਸੀ ਪੈਂਤੀ ਆ ਚਾ।
ਪੈਂਤੀ। ਲਓ ਜੀ, ਆਪਾਂ ਪੈਂਤੀ ਨੰਬਰ ਰੱਖ ਕੇ ਚੇਤਾ ਰੱਖ ਲਿਓ, ਕਿਤੇ ਤੁਰ ਕੇ ਜਾਣਾ ਪਏ। ਆ ਚਲੇ।
ਇਹ ਪੁਰਾਣਾ ਸਕੂਲ ਆ, ਵੇਖ ਲਾ। ਇਹ ਤੋਂ ਅੱਗੇ ਮੈਂ ਆਇਆ ਸੀਗਾ ਸਾਲ ਪਹਿਲਾਂ, ਉਦੋਂ ਚੱਲਦਾ ਸੀ, ਹੁਣ ਜਮਾਂ ਬੰਜਰ ਬਣਾਇਆ।
ਇਹ ਉਹ ਭਰਾਵਾ, ਜੂਨ ਦਾ ਮਹੀਨਾ, ਛੁੱਟੀਆਂ।
ਉਹ ਭਰਾਵਾ, ਹੁਣ ਪਹਿਲਾਂ ਵੀ ਆ ਕੇ ਹਟਿਆ, ਉਦੋਂ ਵੀ ਨਹੀਂ ਚੱਲਦਾ ਸੀ।
ਤੂੰ ਹੁਣੇ ਹੀ ਕਿਹਾ ਵਾ ਜਾਇਆ ਵੀ ਉਹ
ਸਾਲ ਹੋ ਗਿਆ ਇਹਨੂੰ ਛੱਡੇ।
ਆ ਬਾਜ ਭਿੰਡਰ ਆਪਣੇ ਆ ਰਹੇ ਆ ਬਲੌਗਰ ਸਾਹਿਬ, ਇਹ ਥੋੜ੍ਹਾ ਜਿਹਾ ਆਪਣੇ ਤੋਂ ਮੱਚ ਰਹੇ ਆ।
ਮੱਚ ਨਹੀਂ ਰਿਹਾ ਮੈਂ, ਮੈਂ ਤੈਨੂੰ ਮੋਟੀਵੇਟ ਕਰ ਰਿਹਾ ਮੈਂ ਮੈਥੋਂ ਚੰਗਾ ਤੂੰ ਬਣਾ, ਠੀਕ ਆ, ਕੰਟੈਂਟ ਲੈ ਕੇ ਆ।
ਆ ਵੇ।
ਮੈਂ ਤਾਂ ਤੈਨੂੰ ਇਹ ਗੱਲ ਕਹਿਣਾ, ਮੈਂ
ਕੰਟੈਂਟ ਦਾ ਮਹਾਰਾਜ ਦੀ ਕਿਰਪਾ ਆਪਣੇ ਤੇ ਆ, ਕੋਈ ਗੱਲ ਨਹੀਂ, ਆਊਗਾ ਕੰਟੈਂਟ।
ਆਪਾਂ ਨੂੰ ਕੋਈ ਸਾੜਾ ਨਹੀਂ ਹੈ।
ਰਾਮਸਰ ਸਾਹਿਬ।
ਇਹ ਗੁਰਦੁਆਰਾ ਵਿਵੇਕਸਰ ਸਾਹਿਬ ਆ ਬਈ।
ਮੈਂ ਤੇ ਪੜ੍ਹ ਕੇ ਆ ਵਿਵੇਕ ਸਹਾਰਾ।
ਆਹਾ, ਲਓ ਜੀ, ਆਪਾਂ ਵਿਵੇਕ ਸਾਹਿਬ ਸਾਹਿਬ ਆ ਗਏ ਆ।
ਹਾਂ,
ਮੈਨੂੰ ਤਾਂ ਪੜਿਆ ਪਹਿਲਾਂ ਪੁਰਾਣੀਆਂ ਇੱਟਾਂ ਏ।
ਇਹ ਕੋਈ ਪੁਰਾਤਨ ਇਮਾਰਤ ਲੱਗਦੀ ਹੈ ਜੀ। ਹੁਣ ਇੱਥੇ ਕੋਈ ਸੰਨ ਵਗੈਰਾ ਨਹੀਂ ਲਿਖਿਆ, ਨਹੀਂ ਤੁਹਾਨੂੰ ਦੱਸ ਦੇਣਾ ਸੀਗਾ।
ਇਹ ਜਾਣ ਕੇ ਡਰਾਉਂਦੇ ਆ, ਡਰਾਉਂਦੇ ਨਹੀਂ ਦੱਸਿਆ ਕਿਹੜੀ ਗੱਲ।
ਗੱਲ ਹੈਗੀ ਵੀ।
ਇਹ ਹੈ ਜੀ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ। ਹੁਣ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਹੁਣ ਕਿਹੜੇ ਗੁਰਦੁਆਰੇ ਜਾਣਾ?
ਹੁਣ ਸੰਤੋਖ ਸਰ।
ਹੁਣ ਤਾਂ ਉਹਦਾ ਰਸਤਾ ਪਤਾ ਬਸ, ਠੀਕ ਆ, ਵਧੀਆ ਚੱਲ। ਮੁੰਡੇ ਕਹਿੰਦੇ ਲੇਟ ਹੋ ਰਹੇ ਆ, ਹੁਣ ਭੱਜ ਰਹੇ ਆ ਮੁੰਡੇ।
ਕੀ ਕਰਨੀ ਸ਼ਾਪਿੰਗ?
ਹੈਲੋ, ਇੱਧਰ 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 ਇੱਧਰ।
ਰਸ਼ ਅੱਜ ਇੰਨਾ ਤਾਂ ਕਰਕੇ ਆਈ, ਅੱਜ ਐਤਵਾਰ ਆਈ। ਤੇ ਆ ਬਾਈ ਤੁਹਾਡਾ ਇੰਟਰੋਡਕਸ਼ਨ ਕਰਵਾਉਂਗਾ ਮੈਂ, ਪਰ ਰੋਕ ਕੇ ਕਰਾਉਂਗਾ ਹਜੇ।
ਉਹ ਨਹੀਂ, ਉਹਦੀ ਕੰਮ ਕੋਈ ਕੰਮ ਨਹੀਂ।
ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸੰਤੋਖਸਰ ਸਾਹਿਬ।
ਲਓ ਜੀ, ਆਪਾਂ ਪਹੁੰਚ ਗਏ ਆ ਬਾਬਾ ਨਹੀਂ ਹਾਂ।
ਚੱਲ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਸੰਤੋਖਸਰ ਸਾਹਿਬ। ਇਹ ਇੱਥੋਂ ਦੇ ਗੁਰਦੁਆਰੇ ਦਾ ਇਤਿਹਾਸ ਹੈਗਾ, ਉਹ ਬਾਹਰ ਲਿਖਿਆ ਵਾ ਤੇ ਉੱਥੇ ਜਾ ਕੇ ਪੜ੍ਹ ਕੇ ਤੁਹਾਨੂੰ ਦੱਸਾਂਗੇ ਕੀ ਆ। ਤੇ ਆਹ ਸਰੋਵਰ ਵੇਖੋ, ਚਾਰ ਪੰਜ ਕਿੱਲਿਆਂ 'ਚ ਹੋਊ ਮੈਨੂੰ ਲੱਗਦਾ ਸਰੋਵਰ।
ਕਾਫੀ ਵੱਡਾ।
ਸਰੋਵਰ ਬਹੁਤ ਵੱਡਾ ਤੇ ਪਾਣੀ ਉੱਥੋਂ ਪਈ ਜਾਂਦਾ ਉਹ ਸਿਰੇ ਤੋਂ। ਇਹ ਮੇਰੇ ਹਿਸਾਬ ਨਾਲ ਕੱਲ੍ਹ ਤੱਕ ਭਰ ਜੂ ਜੇ ਚੱਲੀ ਜਾਵੇ ਐਂ।
ਬਾਕੀ ਆਸ-ਪਾਸ ਪੁਰਾਣੀਆਂ ਕਾਫੀ ਬਿਲਡਿੰਗਾਂ ਤੁਹਾਨੂੰ ਦਿਖਾਉਂਦੇ ਆ, ਦੇਖੋ।
ਇੱਥੇ ਵੀ ਜਿਵੇਂ ਪਿੰਡਾਂ 'ਚ ਕੋਠੀਆਂ ਪਾ ਲੈਂਦੇ ਆ, ਜਿਵੇਂ ਪਿੰਡਾਂ 'ਚ ਲੋਕੀ ਕੋਠੀਆਂ ਪਾ ਲੈਂਦੇ ਆ ਦੋ ਦੋ ਕਰੋੜ ਲਾ ਕੇ, ਪੰਜਾਹ ਪੰਜਾਹ ਲੱਖ ਲਾ ਕੇ, ਕਰੋੜ ਕਰੋੜ ਲਾ ਕੇ, ਪਰ ਇੱਥੇ ਉਹ ਕੰਮ ਨਹੀਂ ਗਾ ਵੀ ਕੋਠੀਆਂ ਕੂਠੀਆਂ ਵਾਲਾ ਕੰਮ ਨਹੀਂ। ਇੱਥੇ ਜਿਵੇਂ ਉਹ ਬਿਲਡਿੰਗ ਦਿਖਾ ਉੱਧਰ, ਉਹ ਜਿਵੇਂ ਸਿਰੇ 'ਤੇ ਤੁਹਾਨੂੰ ਬਿਲਡਿੰਗ ਦੀਦੀ ਇਕੱਲੀ ਹਰੀ ਜਿਹੀ ਚਾਦਰ ਪਈ ਜੀ, ਤੇ ਉਹ ਬਿਲਡਿੰਗ ਵਿੱਚ ਇਹਨਾਂ ਨੇ ਬਸ ਪੈਸੇ ਹੀ ਕਮਾਉਣੇ ਆ ਸਾਰਿਆਂ ਨੇ। ਕਿਸੇ ਕੋਲ ਪੰਜ ਮਰਲੇ, ਕਿਸੇ ਕੋਲ ਕਨਾਲ ਥਾਂ ਜਾਂ ਕਿੱਲਾ ਥਾਂ, ਸਾਰਿਆਂ ਨੇ ਉੱਥੇ ਹੋਟਲ ਬਣਾ ਦੇਣਾ। ਹੋਟਲ ਵਿੱਚ ਕਮਰੇ ਬਣਾ ਕੇ ਵਧੀਆ, ਜਿਹੜੇ ਵੀ ਇੱਥੇ ਯਾਤਰੀ ਆਉਂਦੇ ਆ, ਟੂਰਿਸਟ ਆਉਂਦੇ ਆ, ਬਾਹਰੋਂ ਆਉਂਦੇ ਆ, ਉਹ ਸਾਰੇ ਇੱਥੇ ਆ ਕੇ ਰਹਿੰਦੇ ਆ। ਫਿਰ ਉਹ ਉਹਨਾਂ ਨੂੰ ਫਿਰ ਇਹ ਰੂਮ ਦਿੰਦੇ ਆ ਰੈਂਟ 'ਤੇ, ਅਤੇ ਇਹ ਕਮਾਈ ਕਰਦੇ ਆ ਆਪਦੇ ਮਹੀਨੇ ਦੇ। ਮੇਰੇ ਹਿਸਾਬ ਘਰੇ ਇਹਨੇ ਬਹਿ ਕੇ ਬਸ ਇਹਨਾਂ ਨੇ ਬਸ ਪੈਸੇ ਫੜਨੇ ਹੁੰਦੇ ਆ।
ਘਰੇ ਬੈਠੇ ਕਮਾਈ ਕਰਦੇ ਆ। ਆ ਵੀ ਨਵੀਂ ਬਿਲਡਿੰਗ ਆ ਦੇਖੀ।
ਇਹ ਸਾਰਾ ਪੱਥਰ ਚਾੜਿਆ ਇਹ 'ਤੇ।
ਇਹ ਆਪ ਵੀ ਇੱਥੇ ਰਹਿੰਦੇ ਹੋਣਗੇ ਉੱਪਰ ਕਿਤੇ।
ਇੱਕ ਕਮਰਾ ਇਹਨਾਂ ਆਪਦਾ ਹੁੰਦਾ ਤੇ ਬਾਕੀ ਸਾਰੇ ਰੈਂਟ 'ਤੇ ਆ। ਇਹ ਕੀ ਹੋ ਗਿਆ?
ਹਾਂਜੀ।
ਹੂੰ ਬੋਲ। ਆ ਆ ਮੁੰਡਾ ਵਲੋਗਰ ਆ ਨਵਾਂ। ਕੱਛੂ ਕੰਮਾ ਆਇਓ, ਤੁਹਾਨੂੰ ਕੱਛੂ ਕੰਮਾ ਦਿਖਾਉਂਦੇ ਆ ਕਿੱਥੇ ਆ। ਕੱਛੂ ਕੰਮਾ ਬਹੁਤ ਸੋਹਣਾ।
ਆ ਭਾਈ ਬਲੌਗਰ ਵੀ ਤੁਹਾਨੂੰ ਦਿਖਾ ਦਿੰਦੇ ਆ,
ਇਹ ਇਹ ਇਹਦੇ ਉੱਤੇ ਦਿਲ ਬਣਿਆ ਕੱਛੂ ਕੰਮੇ ਤੇ ਉਹ ਉਹਦੇ।
ਜਮਾਂ ਕੋਲ ਜਾ ਕੇ ਦਿਖਾਵਾਂਗੇ ਜੀ।
ਆਹ ਮੁੰਡਾ ਬੋਲਦਾ ਨੀ ਕੱਛੂ ਕੰਮਾ।
ਆਵਾਜ਼ ਮਾਰ ਕਾ ਪੈਰ ਦੇਖੀ ਕਿਵੇਂ ਉਹਦੇ ਹਨਾ,
ਬਾਜ ਚੱਲ ਥੱਲੇ, ਚੱਲ ਥੱਲੇ।
ਭੱਜ ਗਿਆ।
ਚਲੋ
ਗਰਮੀ ਬਹੁਤ ਜ਼ਿਆਦਾ ਆ, ਪੈਰ ਰੱਖੇ ਨਹੀਂ ਜਾਂਦੇ ਪਏ। ਬਾਕੀ ਵੈਸੇ ਮੌਸਮ ਠੰਡਾ ਵਾ, ਪਰ ਬਿਲਡਿੰਗਾਂ ਵੀ ਵੇਖ ਲਓ ਤੁਸੀਂ,
ਬਿਲਡਿੰਗਾਂ ਦਿਖਾ। ਆਹ ਬਿਲਡਿੰਗ ਬਹੁਤ ਪੁਰਾਣੀ ਆ ਬਈ, ਵੇਖੋ ਪੁਰਾਣਾ, ਮੇਰੇ ਹਿਸਾਬ ਨਾਲ ਸੌ ਸਾਲ ਪੁਰਾਣੀ ਹੋਊਗੀ ਬਿਲਡਿੰਗ।
ਕਮ ਸੇ ਕਮ ਇਹ ਨਹੀਂ ਸੌ ਸਾਲ ਨਹੀਂ ਆ, ਹੋ ਵੀ ਸਕਦੇ ਕਿਉਂਕਿ ਉਹ ਪੁਰਾਣੀਆਂ ਇੱਟਾਂ ਲੱਗੀਆਂ ਵਾਂ ਪਿੱਛੇ
ਲੱਗੀਆਂ ਉੱਤੇ ਪਹਿਲਾਂ ਮੋਟੀਆਂ ਇੱਟਾਂ ਹੁੰਦੀਆਂ ਸੀ, ਸਪੈਸ਼ਲ ਬਣਾਉਂਦੇ।
ਉੱਪਰ ਲੱਗੀਆਂ ਮੋਟੀਆਂ ਇੱਟਾਂ ਸਪੈਸ਼ਲ ਬਣਾਉਂਦੇ।
ਆਹ ਨਹੀਂ ਇੰਨੀ ਹੈਗੀ, ਆਹ ਤਾਂ ਥੋੜ੍ਹੀ ਆ, ਆਹ ਸੱਤਰ ਸੱਤਰ ਸਾਲ ਪੁਰਾਣੀ ਹੋ ਗਈ ਗਾਂਹ ਵਾਲੀ।
ਹੂੰ ਨਾ
ਆਹ ਆਹ ਦੇਖ ਇੱਟਾਂ ਦਿਖਾ ਲਈਆਂ, ਆਹ ਬਹੁਤ ਪੁਰਾਣੀ,
ਆਹ ਪੁਰਾਣੀਆਂ
ਇਹ ਪੁਰਾਤਨ ਹੀ ਹੈ ਜਿਵੇਂ ਕਹਦੀਏ।
ਦੇਖੋ ਤੁਸੀਂ, ਬਰੀਕ ਇੱਟਾਂ ਇਹ ਪਹਿਲਾਂ ਜਿਵੇਂ ਚੁਰਾਸੀ ਤੋਂ ਪਹਿਲਾਂ ਇੱਦਾਂ ਦੀਆਂ ਇੱਟਾਂ ਹੁੰਦੀਆਂ ਸੀਗੀਆਂ। ਜਿਵੇਂ ਪਹਿਲਾਂ ਆਪਾਂ ਬਿਲਡਿੰਗਾਂ ਦੀਆਂ ਗੱਲ ਕਰ ਰਹੇ ਸੀਗੇ, ਤੇ ਇੱਕ ਬਿਲਡਿੰਗ ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ, ਜ਼ੂਮ ਕਰਕੇ ਦਿਖਾ ਦਿੰਦੇ ਹਾਂ ਥੋੜ੍ਹੀ ਜਿਹੀ। ਆਹ ਦੇਖੋ, ਬਿਲਕੁਲ ਨਵੀਂ ਬਿਲਡਿੰਗ ਹੈ, ਇਹ ਤੁਹਾਨੂੰ ਮੂਹਰੋਂ ਵੀ ਦਿਖਾ ਦੇਂਗੇ ਫਰੰਟ ਤੋਂ। ਤੇ ਬਾਕੀ ਆਪਾਂ ਬਿਬੇਕਸਰ ਸਾਹਿਬ ਗੁਰਦੁਆਰਾ ਜਾਂਦੇ ਹਾਂ। ਬਾਕੀ ਆ ਬਾਈ ਤੁਹਾਡੀ ਇੰਟਰੋਡਕਸ਼ਨ ਕਰਾਉਣੀ ਸੀਗੀ ਇਹਨਾਂ ਦੇ ਨਾਲ, ਅੱਜ ਕਰਵਾ ਹੀ ਦਿੰਦੇ ਹਾਂ। ਇਹ ਹੈਗੇ ਆਪਣੇ
ਨਾ ਧੁੱਪ ਇੱਧਰ।
ਇਹ ਨੇ ਜੀ ਆਪਣੇ ਹੈਪੀ ਭਿੰਡਰ, ਇਹ ਆਪਣਾ ਸਪੈਸ਼ਲ ਅੱਜ ਆਏ ਆ। ਇਹ ਨੇ ਅਵਤਾਰ ਸਿੰਘ, ਤੇ ਤੁਹਾਡੀ ਗੱਲਬਾਤ ਕਰਾਵਾਂਗੇ, ਕੋਈ ਗੱਲ ਨਹੀਂ। ਪਹਿਲਾਂ ਆਪਾਂ ਇੰਟਰੋਡਕਸ਼ਨ ਕਰਾਂਗੇ। ਇਹ ਦਿਲਬਾਗ ਸਿੰਘ ਬਲੌਗਰ ਆਪਣੇ, ਤੁਹਾਨੂੰ I D mention ਕਰ ਦਾਂਗੇ ਇਹਨਾਂ ਦੀ।
ਖੜਾ ਕਰ ਪਾਸੇ ਕਰ ਮਤਲਬ
ਤੇ ਸਤਾਸੀ ਸਬਸਕ੍ਰਾਈਬਰ
ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਮੈਨੂੰ ਕਰਦੇ ਆ ਉਹ ਜਸਪ੍ਰੀਤ ਨੂੰ ਕਰ ਲੈਣ, ਜਿਹੜੇ ਜਸਪ੍ਰੀਤ ਨੂੰ ਕਰਦੇ ਆ ਉਹ ਮੈਨੂੰ ਕਰ ਲੈਣ।
ਚਾਹਣ ਵਾਲੇ। ਆ ਮੁੰਡੇ ਨੇ ਪੰਜ ਰੁਪਏ ਪਾਏ ਆ ਫੋਨ 'ਚ ਲਿਆ ਕੇ,
ਹੈਂ
ਬਾਕੀ ਤੁਹਾਨੂੰ ਕੋਈ ਚੀਜ਼ ਸਪੈਸ਼ਲ ਦਿਖਾਉਂਦੇ ਆ ਇਹਨਾਂ ਦੇ ਫੋਨ ਦੇ ਵਿੱਚ।
ਕਿਸਾਨ
ਪੰਜ ਰੁਪਈਆਂ ਦਾ ਨੋਟ।
ਪੰਜ ਰੁਪਈਆਂ ਦਾ ਨੋਟ, ਜਿਹੜੇ ਕਿ ਅੱਜ ਕੱਲ੍ਹ ਨੂੰ ਨਹੀਂ ਦੇਖਣ ਨੂੰ ਮਿਲਦਾ, ਇਹ ਬੰਦੇ ਨੇ ਸਪੈਸ਼ਲ ਆਪਣੇ ਫੋਨ ਦੇ ਵਿੱਚ।
ਫਰੈਸ਼ ਨੋਟ ਆ, ਫਰੈਸ਼ ਨੋਟ ਆ ਇਹ।
ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਬਿਲਡਿੰਗ ਦੇ ਵਿੱਚ ਲੋਕੀ ਪੈਸੇ ਕਮਾਉਂਦੇ ਆ ਇੱਥੇ।
ਬਿਲਡਿੰਗ ਬਿਲਡਿੰਗ ਕਿਹੜੀ ਆ ਘਰ,
ਤੇ ਆਹ ਵੇਖੋ, ਇਹ ਘਰ ਨਹੀਂ ਗੇ, ਬਿਲਡਿੰਗ ਆ ਇਹ। ਇਹ ਇੱਕ ਅੱਧਾ ਕਮਰਾ ਜਿਵੇਂ ਕਹਿ ਦਈਏ ਬੇਸਮੈਂਟ 'ਚ ਆਪ ਰਹਿੰਦੇ ਆ।
ਜਿਵੇਂ ਆ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੇ ਆ। ਇਸ ਤੋਂ ਆਹ ਛੋਟੇ ਜਿਹੇ ਘਰ ਤੇ ਬੈਕ ਸਾਈਡ ਮੇਰੇ ਹਿਸਾਬ ਨਾਲ ਆਪ ਰਹਿੰਦੇ ਹੋਣਗੇ, ਫਰੰਟ ਤੇ ਹੋਟਲ ਆ ਜੋ ਕਿ ਰੈਂਟ ਤੇ ਦੇਣ ਵਾਸਤੇ ਬਣਾਇਆ ਉਹਨਾਂ ਨੇ।
ਆ ਕੱਪੜੇ ਕੁੱਪੜੇ ਵੇਖੋ ਕਿਵੇਂ ਸੁੱਕਣੇ ਪਏ, ਆਪ ਹੀ ਸਮਝ ਲਓ ਵੀ ਕਿੰਨਾ ਕੁ ਥਾਂ ਹੋਊ ਇਹਨਾਂ ਕੋਲੇ, ਬਾਕੀ ਥਾਂ ਰੈਂਟ ਤੇ ਚੜ੍ਹ ਦਿੰਦੇ।
ਤੇ ਇੱਕ ਤੁਹਾਨੂੰ ਇੱਕ ਹੋਰ ਪੁਰਾਤਨ, ਬਿਲਕੁਲ ਪੁਰਾਤਨ ਦਿਖਾਉਂਦੇ ਆ। ਉਹ ਅਸੀਂ ਵੈਸੇ ਸੋਚ ਨਹੀਂ ਸਕਦੇ ਕਿੰਨੀ ਕੁ ਪੁਰਾਤਨ ਹੋ ਸਕਦੀ ਆ। ਬਾਕੀ ਥੋੜ੍ਹਾ ਜਿਹਾ ਪੱਥਰ ਤਪ ਰਿਹਾ ਬਹੁਤ ਜ਼ਿਆਦਾ।
ਇੱਕ ਆਹ ਆਹ ਚੀਜ਼ ਦਿਖਾ, ਬਹੁਤ ਪੁਰਾਣੀ ਲੱਕੜ ਲੱਗੀ ਹੈ ਇਹ ਤਾਂ ਗਲੀ ਨੂੰ।
ਦੇਖੋ ਆਹ ਦੇਖੋ, ਤੁਹਾਨੂੰ ਆਹ ਬਿਲਡਿੰਗ ਦਿਖਾਉਣੀ ਸੀ। ਦੇਖੋ ਸਪੈਸ਼ਲ ਕਾਫੀ ਜ਼ਿਆਦਾ ਪੁਰਾਣੀ ਹੈ ਜੀ ਇਹ।
ਇਹ ਮਿੱਟੀ ਵਾਲੀਆਂ ਇੱਟਾਂ ਲੱਗੀਆਂ ਇਹ 'ਚ, ਮਿੱਟੀ ਦੀਆਂ ਸੁੱਕੀਆਂ ਨੇ ਕੱਚੀਆਂ,
ਮਿੱਟੀ ਦੀਆਂ ਇੱਟਾਂ ਵਾ, ਬਾਕੀ ਦਰਵਾਜ਼ੇ ਦੇਖੋ ਜੀ ਉਹਦੇ
ਬਹੁਤ ਪੁਰਾਣੇ ਆ,
ਕਾਫੀ ਜ਼ਿਆਦਾ ਪੁਰਾਣੇ ਆ।
ਇੱਕ ਸੌ ਵੀਹ ਸਾਲ ਪੁਰਾਣੇ ਆ ਮੈਂ ਸੁਣਿਆ।
ਤੁਸੀਂ ਦੇਖੋ ਵੀ ਉਦੋਂ ਵੀ ਆਪਣੀਆਂ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਬਿਲਡਿੰਗਾਂ ਹੁੰਦੀਆਂ ਸੀ। ਇਹ ਆ ਜੀ ਟਾਹਲੀ ਪੁਰਾਤਨ। ਸੰਤੋਖ ਸਰ ਤੋਂ ਬਾਅਦ ਅਸੀਂ ਜਾ ਰਹੇ ਹਾਂ ਨੈਕਸਟ ਗੁਰਦੁਆਰੇ।
ਯਾਦ ਕਰ ਗਿਆ।
ਤੇ
ਨਹੀਂ ਨਹੀਂ, ਹੈਪੀ ਯਾਦ ਕਰ ਗਿਆ, ਕਹਿੰਦਾ ਮੈਂ ਤਾਂ ਸਾੜੀ ਲੈਣੀ ਆ, ਸਾੜੀ ਲੈਣੀ ਆ। ਕੋਈ ਨਹੀਂ, ਹੈਪੀ ਲੈ ਲੈ।
ਆਈਏ ਤਾਰਾਂ ਦਾ ਮਾਹੌਲ ਦੇਖੋ ਸਰ, ਤਾਰਾਂ ਹੀ ਤਾਰਾਂ।
ਮੈਂ ਇਹ ਬਣਾ ਰਿਹਾ।
ਬਾਹਰ ਨੂੰ ਦੇਖ ਕੇ ਫਿਰ ਬਾਅਦ ਚੱਕ ਦਿੰਦਾ ਵੱਟਣਾ ਨੇ ਲਾਣਾ। ਆਹ ਤਾਂ ਗ੍ਰੈਡੀ ਬਣਾਇਆ ਪਿਆ।
ਇਹ ਹੈਗਾ ਵੱਡਾ ਟਰਾਂਸਫਰ ਜੀ।
ਇਹ ਜੇ ਲੱਭਣ ਲੱਗ ਜੀਏ ਵੀ ਆਹ ਤਾਰ ਸਾਡੀ ਹੈ, ਲੱਭਣੀ ਨਹੀਂ ਇਹ।
ਇਹ ਸੋਚ ਵੀ ਇੰਨੀਆਂ ਤਾਰਾਂ, ਜੇ ਕਿਸੇ ਨੂੰ ਲੱਭਣੀ ਹੋਵੇ ਮੇਰੀ ਤਾਰ ਹੈ ਕਿਹੜੀ ਹੈ, ਲੱਭੂ ਕਿਹੜੇ ਦਾ।
ਇੱਧਰ ਦਰਬਾਰ ਸਾਹਿਬ ਨੂੰ ਲੰਘ ਜਾਣਾ। ਇਹ ਤਾਂ ਜਿਹੜੇ ਬੰਦੇ ਨੇ ਲਾਈ ਉਹੀ ਲੱਭ ਸਕਦਾ ਇੱਥੇ।
ਇੱਥੇ ਦਾ
ਘਾਹ ਨਕਲੀ ਲਾਇਆ ਉਹ ਅਸਲੀ ਨਾ ਸਮਝ ਲਿਓ।
ਆਹ ਨਕਲ ਵੀ।
ਇਹ ਸੋਹਣਾ ਤਾਂ ਸੋਹਣਾ ਤੁਸੀਂ। ਇਹ ਤਾਂ ਨਾ ਨੈਣ ਤੇ ਬਹੁਤ ਆ ਤੁਸੀਂ, ਮੈਨੂੰ ਪਤਾ ਲੱਗ ਗਿਆ। ਮੈਂ ਲਾਇਆ ਹਿਸਾਬ ਤੁਹਾਡਾ।
ਦੇਖੋ, ਬਾਜ਼ਾਰ ਦੇਖੋ ਜੀ ਕਿੰਨਾ ਵਧੀਆ ਵਾ।
ਹਲੇ ਇੱਧਰ ਦਾ ਬੰਦ ਆ ਕਿਉਂਕਿ ਇੱਧਰ ਅਜੇ ਕਰੋਨਾ ਵਾਇਰਸ।
ਹੁਣ ਦੇਖੋ ਤਾਰਾਂ ਦਾ ਮਾਹੌਲ।
ਬਾਕੀ ਹੋ ਹੋ ਸਕਦਾ ਇੱਥੇ ਆਪਣਾ ਜਲਿਆਂ ਵਾਲਾ ਬਾਗ ਵੀ ਆ, ਤੁਹਾਨੂੰ ਦਿਖਾਵਾਂਗੇ ਜੇ ਟਾਈਮ ਲੱਗਾ ਤਾਂ।
ਭਾਈ ਵੇਖਿਆ ਆਪਦਾ।
ਤੇ।
ਬਲੌਗਰ ਆ ਬਈ ਇਹ। ਇਹਨੇ ਮੋਟੀ ਤਾਰ ਦੱਸ ਕਿਹੜੀ ਹੈ?
ਆਹ ਤਾਰਾਂ ਦਾ ਜਾਂਦੇ ਆ।
ਪਾਣੀ ਪਾ ਦੇਣੀ ਆ। ਮਗਰ ਲੈ ਕੇ ਚੱਲਣਾ ਇੱਕ।